ਲਓ ਵੀ ਮਿੱਤਰੋ, ਵਿਆਹ ਦਾ ਪ੍ਰੋਗਰਾਮ ਪੂਰਾ ਮਘਿਆ ਹੋਇਆ ਹੈ। ਜਾਗੋ ਦੇ ਵਿੱਚ ਜਾਮ ਤੇ ਜਾਮ ਖੜਕਦੇ ਪਏ ਆ ਤੇ ਨਜ਼ਾਰੇ ਫੁੱਲ ਨੇ। ਦੇਖੋ ਅੱਗੇ ਅੱਗੇ ਕੀ ਖਿਲਾਰਾ ਪਾਉਂਦੇ ਨੇ ਇਹ ਲੋਕ।
ਮੁੰਡਾ ਅੱਜ ਸਹੀ ਟਾਈਮ ਤੇ ਆਇਆ ਹੈ। ਅੱਜ ਪਹੁੰਚਿਆ ਮੁੰਡਾ। ਕੱਲ੍ਹ ਦਾ ਤੁਰਿਆ ਹੋਇਆ ਮੁੰਡਾ ਅੱਜ ਪਹੁੰਚਿਆ ਹੈ।
ਇਹ ਮੁੰਡਾ ਜਾਗੋ ਤੋਂ ਇੱਕ ਦਿਨ ਪਹਿਲਾਂ ਹੀ ਆ ਗਿਆ ਸੀਗਾ ਤੇ ਮੁੜ ਕੇ ਫਿਰ ਇਹ ਰੁੱਸ ਗਿਆ। ਹੁਣ ਮਸੀਂ ਮਨਾ ਕੇ ਲਿਆਂਦਾ।
ਇੱਧਰ ਨੂੰ ਮਾੜੀ ਆ।
ਜੀਜਾ ਜੀ, ਲਾਈਵ ਚੱਲ ਰਿਹਾ ਵਾ।
ਜਸੋਜਾ ਜੀ ਨਜ਼ਾਰੇ ਲੈਂਦੇ ਤੇ ਅਮਨ ਵੀਰ ਮੈਨੂੰ ਲੱਗਦਾ ਭਾਬੀ ਦੇ ਮੈਸੇਜ ਹੀ ਪੜ੍ਹੀ ਜਾਂਦਾ। ਤੇ ਇੱਧਰ ਰਾਣਾ ਭਾਜੀ ਇਸ਼ਾਰਿਆਂ 'ਚ ਹੀ ਸਮਝਾਈ ਜਾਂਦੇ ਆ ਸਾਰਾ ਕੁਝ। ਆਹ ਸਾਡਾ ਲੱਕੀ ਵੀਰਾ ਜਲੰਧਰ ਆ, ਇਹ ਬੜਾ ਖੁਸ਼ ਹੁੰਦਾ ਮੈਨੂੰ ਵੀਡੀਓ ਬਣਾਉਂਦੇ ਦੇਖ ਕੇ। ਆਹ ਵਿੱਕੀ ਵੀਰਾ, ਇਹਨੂੰ ਡਰ ਪਿਆ ਕਿਤੇ ਮੈਂ ਇਹਦਾ ਕੰਮ ਹੀ ਨਾ ਖੋਹ ਲਾਂ।
ਏਦਾਂ ਕਿੱਦਾਂ ਰਹਿ ਜੂ ਕੋਈ?
ਅੰਕਲ ਇੱਧਰ ਪੈਗ ਤੇ ਪੈਗ ਖੜਕਾਈ ਜਾਂਦਾ, ਉਧਰ ਆਂਟੀ ਪਿੱਛੇ ਖੜ੍ਹੀ ਵਿਚਾਰੀ ਦੇਖੀ ਜਾਂਦੀ ਹੈ। ਆਹ ਸੋਫੀ ਬੈਠੇ ਸਾਲੇ ਉਹੀ ਨਜ਼ਾਰੇ ਲਈ ਜਾਂਦੇ ਕੋਕ ਨਾਲ ਹੀ।